ਵੀਡੀਓ ਵੇਖਣ ਵਾਲੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। C K boutique, Ghoraha road, Machhiwara Sahib. ਅੱਜ ਆਪਾਂ ਤੁਹਾਨੂੰ ਦੱਸਣ ਲੱਗੇ ਵੀਡੀਓ ਆਪਾਂ ਜਿਹੜੀ ਬਣਾਉਣੀ ਹੈ, ਜਿਵੇਂ ਆਪਣਾ ਜੋਰਜੱਟ ਦਾ ਸੂਟ ਆ ਇਹ। ਪਹਿਲਾਂ ਹੀ ਇਸ ਤਰ੍ਹਾਂ ਨੈਕ ਵਗੈਰਾ ਬਣਿਆ ਹੋਇਆ ਵਾ, ਲੈਸ ਵਗੈਰਾ ਲੱਗੀ ਹੋਈ ਹੈ। ਇਹ ਬਣਾਉਣੇ ਆ ਆਪਾਂ ਲਾਉਣ ਵਾਲਾ, ਲਾਉਣ ਨਾਲ ਅਟੈਚ ਕਰਨੀ ਹੈ। ਇਹਦੇ ਬਾਰੇ ਦੱਸਾਂਗੇ ਆਪਾਂ ਤੀਰੇ ਦਾ ਡਰਾਫਟ ਕਿਸ ਤਰ੍ਹਾਂ ਕਰਨਾ ਵਾ, ਲਾਉਣ ਦੀ ਕਟਾਈ ਕਿਸ ਤਰ੍ਹਾਂ ਕਰਨੀ ਹੈ ਤੇ ਲਾਉਣ ਨਾਲ ਅਟੈਚ ਕਿਸ ਤਰ੍ਹਾਂ ਕਰਨੀ ਹੈ, ਕਿਉਂਕਿ ਲੈਸ ਲੱਗੀ ਹੋਈ ਹੈ ਤੇ ਕਈਆਂ ਨੂੰ ਪ੍ਰੋਬਲਮ ਆ ਜਾਂਦੀ ਵੀ ਹੁਣ ਇਸ ਤਰ੍ਹਾਂ ਅਸੀਂ ਤੀਰੇ ਦਾ ਡਰਾਫਟ ਕਿਸ ਤਰ੍ਹਾਂ ਕਰੀਏ ਤੇ ਲਾਉਣ ਅਟੈਚ ਕਿਸ ਤਰੀਕੇ ਕਰੀਏ। ਆਪਾਂ ਲੰਬਾਈ ਤੇ ਘੇਰਾ ਜਾਂ ਕੱਪੜੇ ਦੀ ਕਟਾਈ ਕਰ ਲਈ ਸਭ ਤੋਂ ਪਹਿਲਾਂ ਤੇ ਲਾਉਣ ਦੀ ਵੀ ਕਟਾਈ ਕਰ ਲਈ। ਇਸ ਤਰ੍ਹਾਂ ਆਪਾਂ ਹੁਣ ਕਢਾਈ ਨੂੰ ਕਢਾਈ ਪ੍ਰੋਪਰ ਕਰਕੇ ਬਰੋਬਰ ਇੱਥੇ ਆਪਾਂ ਸੂਈ ਲਗਾ ਲਵਾਂਗੇ। ਸੂਈ ਲਗਾਉਣ ਤੋਂ ਬਾਅਦ ਇਸ ਤਰ੍ਹਾਂ ਆਪਾਂ ਪ੍ਰੈਸ ਪਾ ਕੇ ਇਸ ਤਰੀਕੇ ਆਪਾਂ ਸਵਾਰਾ ਕਰਕੇ ਕੱਪੜਾ ਕਮੀਜ਼ ਦਾ ਲਾਉਣ ਤੇ ਰੱਖ ਲਿਆ। ਆਪਾਂ ਨੈਕ ਜਿੰਨਾ ਵੀ ਬਰੋਡ ਰੱਖਣਾ ਵਾ ਉਹਦੇ ਹਿਸਾਬ ਨਾਲ ਆਪਾਂ ਢਾਈ ਰੱਖਾਂਗੇ ਤੋਂ ਤੇ ਦੋ ਇੰਚ ਦੀ ਹੀ ਲਾਉਣ ਕਟਾਈ ਕਰਨਗੇ। ਤੀਰਾ ਆਪਾਂ ਇਸ ਤਰ੍ਹਾਂ ਰੱਖ ਲਿਆ ਸੀਗਾ ਦੋ ਇੰਚ ਦੀ ਸਪੇਸ ਦੇ ਕੇ ਅੱਗੇ ਢਾਈ ਦੀ, ਤੇ ਲਾਉਣ ਕੱਟਣੀ ਆਪਾਂ ਦੋ ਇੰਚ ਦੀ। ਇੱਥੋਂ ਆਪਾਂ ਇੱਕ ਇੰਚ ਦੀ ਜਿਵੇਂ ਇਹਦੀ ਸ਼ੇਪ ਬਣੀ ਹੋਈ ਹੈ ਉਸ ਤਰੀਕੇ ਅੱਧਾ ਇੰਚ ਕੱਟ। ਇਸ ਤਰ੍ਹਾਂ ਆਪਾਂ ਸ਼ੇਪ ਬਣਾ ਲਈਏ ਪਰੇ ਕਰਕੇ। ਇਸ ਤਰ੍ਹਾਂ ਆਪਾਂ ਇਹਦੀ ਕਟਾਈ ਕਰਾਂਗੇ। ਤੇ ਅੱਧਾ ਇੰਚ ਦਾ ਇੱਥੋਂ ਆਪਾਂ ਕੱਟ ਪਾ ਦਾਂਗੇ ਜਿਹੜਾ ਆਪਾਂ ਨੀਚੇ ਨੂੰ ਲਾਉਣ ਨੂੰ ਫੋਲਡ ਕਰਨਾ ਵਾ। ਇਸ ਤਰ੍ਹਾਂ ਆਪਣੀ ਅੱਧੇ ਇੰਚ ਦੀ ਇਹ ਲਾਉਣ ਜਿਹੜੀ ਹੈ ਇੱਧਰ ਨੂੰ ਕੱਟ ਪਾ ਦੇਣਾ ਆਪਾਂ। ਇਹ ਜਿਹੜੀ ਆਪਾਂ ਇਸ ਤਰੀਕੇ ਕਮੀਜ਼ ਦੇ ਨਾਲ ਅੰਦਰ ਨੂੰ ਇਸ ਤਰ੍ਹਾਂ ਫੋਲਡ ਕਰਾਂਗੇ। ਇਹ ਜਿਹੜੀ ਹੈ ਇਹ ਵੀ ਆਪਾਂ ਕਮੀਜ਼ ਦੇ ਅੰਦਰ ਨੂੰ ਇਸ ਤਰ੍ਹਾਂ ਫੋਲਡ ਕਰਨ ਵਾਸਤੇ ਇਹਨੂੰ ਆਪਾਂ ਕਮੀਜ਼ ਦੇ ਅੰਦਰ ਨੂੰ ਇਸ ਤਰ੍ਹਾਂ ਫੋਲਡ ਕਰਨੀ ਹੈ ਤੇ ਲਾਉਣ ਜਿਹੜੀ ਆ ਜਿਹੜਾ ਆਪਾਂ ਅੱਧਾ ਇੰਚ ਕੱਟ ਪਾਇਆ ਇਹਨੂੰ ਵੀ ਇਸ ਤਰੀਕੇ ਅੰਦਰ ਨੂੰ। ਉਹ ਆਪਾਂ ਹੁਣ ਸਿਲਾਈ ਕਰਨ ਲੱਗੇ ਤੁਹਾਨੂੰ ਦੱਸਦੇ ਹਾਂ ਵੀ ਲਾਉਣ ਆਪਾਂ ਅਟੈਚ ਕਿਸ ਤਰੀਕੇ ਕਰਨੀ ਹੈ ਜੇ ਰੈਡੀਮੇਡ ਨੈਕ ਇਸ ਤਰ੍ਹਾਂ ਬਣਿਆ ਹੋਵੇ ਤਾਂ। ਹੁਣ ਆਪਾਂ ਤੁਹਾਨੂੰ ਦੱਸਾਂਗੇ ਲਾਉਣ ਕਿਸ ਤਰੀਕੇ ਅਟੈਚ ਕਰਨੀ ਹੈ। ਆਪਾਂ ਦੇਖੋ ਆਪਾਂ ਇੱਥੋਂ ਕੱਟ ਪਾਇਆ ਹੋਇਆ ਹੈ, ਇਹਨੂੰ ਇਸ ਤਰ੍ਹਾਂ ਨੀਚੇ ਅੰਦਰ ਨੂੰ ਫੋਲਡ ਕਰ ਦੇਣੀ ਆਪਾਂ।
ਫੋਲਡ ਕਰਨ ਤੋਂ ਬਾਅਦ ਉੱਪਰ ਆਪਾਂ ਫਿਰ ਇਸ ਤਰ੍ਹਾਂ ਇਸ ਤਰ੍ਹਾਂ ਸੀਨ ਲਾਣੀ ਹੈ। ਆਪਣੀ ਜਿਹੜੀ ਲਾਉਣ ਆ ਲੈਸ ਤੋਂ ਪਿੱਛੇ ਹੋਵੇ, ਲੈਸ ਦੇ ਵਿੱਚ ਨਾ ਦਿਸੇ। ਬਾਕੀ ਆਪਾਂ ਨਾਰਮਲ ਰੱਖਣਾ, ਨਾ ਬਹੁਤਾ ਛੋਟਾ ਨਾ ਬੜਾ। ਇਸ ਤਰ੍ਹਾਂ ਸਿੱਧੀ ਸੀਨ ਲਗਾ ਕੇ ਹੁਣ ਆਪਾਂ ਨੀਚੇ ਨੂੰ ਫੋਲਡ ਕਰ ਦਿੱਤਾ ਕਿ ਆਪਾਂ ਇੱਥੇ ਤੇ ਸੀਨ ਲਗਾ ਨਹੀਂ ਸਕਦੇ, ਦੂਸਰਾ ਕਲਰ ਆ। ਇੱਥੇ ਸੀਨ ਪੱਕੀ ਕਰਕੇ ਛੱਡਤੀ। ਹੁਣ ਆਪਾਂ ਇਧਰੋਂ ਲੈ ਕੇ ਆਵਾਂਗੇ ਇਸ ਤਰ੍ਹਾਂ ਸੀਨ। ਦੇਖੋ, ਨੀਚੇ ਲਾਉਣ ਵੀ ਅਟੈਚ ਹੋ ਗਈ, ਉੱਪਰ ਸੀਨ ਵੀ ਲੱਗ ਗਈ ਤੇ ਆਪਣੇ ਜਿਹੜੇ ਆ ਡਿਜ਼ਾਈਨ ਬਣਿਆ ਇਸ ਤੋਂ ਪਿੱਛੇ ਲਾਉਣ ਲੱਗ ਗਈ। ਇਸੇ ਤਰ੍ਹਾਂ ਹੀ ਸੇਮ ਆਪਾਂ ਇਹਨੂੰ ਵੀ ਅੰਦਰ ਨੂੰ ਫੋਲਡ ਕਰ ਲੈਣਾ। ਇੱਧਰ ਨੂੰ ਆਪਾਂ ਇੱਧਰ ਨਹੀਂ ਕਰਨਾ ਹੈਗਾ, ਇੱਧਰ ਕਰਾਂਗੇ ਤਾਂ ਆਪਣੇ ਦਿਸੇਗਾ, ਇਸ ਕਰਕੇ ਆਪਾਂ ਅੰਡਰਗਰਾਉਂਡ ਵਾਂਗੂ ਹੋ ਜਾਏਗੀ। ਅੰਦਰ ਨੂੰ ਫੋਲਡ ਕਰਨਾ। ਇਸ ਤਰ੍ਹਾਂ ਹੀ ਆਪਾਂ ਲੈਸ ਦੀ ਜਿਹੜੀ ਕਿਨਾਰੀ ਆ ਉਹ ਅੱਗੇ ਰੱਖਣੀ ਹੈ। ਸੀਨ ਆਪਾਂ ਪੱਕੀ ਕਰਕੇ ਛੱਡਾਂਗੇ। ਇਹ ਜਿਹੜੀ ਆਪਣੇ ਬਚ ਗਈ ਥੱਲੇ, ਇਹਨੂੰ ਆਪਾਂ ਇਸ ਤਰ੍ਹਾਂ ਸੂਈ ਨਾਲ ਹੀ ਨਾਲ ਅਟੈਚ ਕਰ ਦਾਂਗੇ ਕਿ ਆਪਾਂ ਸੀਨ ਜੇ ਲਗਾਵਾਂਗੇ ਤੇ ਫਿਰ ਇਹ ਨੈਕ ਦੀ ਜਿਹੜੀ ਲੁੱਕ ਖਰਾਬ ਹੋ ਜਾਊਗੀ, ਕਿਉਂਕਿ ਇੱਥੇ ਸੀਨ ਕੋਈ ਲੱਗੀ ਨਹੀਂ ਹੋਈ ਡਿਜ਼ਾਈਨ ਤੇ, ਪ੍ਰੋਪਰ ਇਸ ਤਰ੍ਹਾਂ ਹੀ ਕੱਪੜਾ ਰੱਖਿਆ ਹੋਇਆ। ਇਹਨੂੰ ਆਪਾਂ ਸੂਈ ਨਾਲ ਅੰਦਰ ਨੂੰ ਇਸ ਤਰ੍ਹਾਂ ਅਟੈਚ ਕਰ ਦੇਵਾਂਗੇ। ਇਹ ਆਪਣਾ ਨੈਕ ਲਾਉਣ ਨੈਕ ਤੇ ਅਟੈਚ ਹੋ ਗਈ ਹੈ। ਤੁਹਾਡੇ ਕੋਲ ਵੀ ਕੋਈ ਵੀ ਜੇ ਸੂਟ ਆਵੇ ਇਸ ਤਰ੍ਹਾਂ ਵੀ ਨੈਕ ਪਹਿਲੇ ਬਣਿਆ ਹੋਵੇ, ਲਾਉਣ ਅਟੈਚ ਕਰਨੀ ਹੋਵੇ, ਤੇ ਇਸ ਤਰ੍ਹਾਂ ਤੁਸੀਂ ਲਾਉਣ ਅਟੈਚ ਕਰ ਸਕਦੇ ਹੋ। ਇਸ ਤਰ੍ਹਾਂ ਹੁਣ ਆਪਾਂ ਕਮੀਜ਼ ਦਾ ਨੈਕ ਜਿਹੜਾ ਵਾ ਬਣ ਕੇ ਤਿਆਰ ਹੋ ਗਿਆ।
ਪ੍ਰੋਪਰ ਜਿਵੇਂ ਸੀਗਾ ਨੈਕ ਬਣਿਆ ਹੋਇਆ, ਉਸ ਤਰ੍ਹਾਂ ਹੀ ਆਪਾਂ ਲਾਉਣ ਅਟੈਚ ਕਰਤੀ, ਬਿਲਕੁਲ ਵੀ ਪਤਾ ਨਹੀਂ ਲੱਗਦਾ ਵੀ ਲਾਉਣ ਕਿਸ ਤਰੀਕੇ ਆਪਾਂ ਅਟੈਚ ਕਰੀਏ। ਇਹ ਆਸਾਨ ਤਰੀਕਾ ਵਾ। ਇਸ ਤਰ੍ਹਾਂ ਕਟਾਈ ਕਰਨ ਲੱਗੇ ਹੀ ਆਪਾਂ ਜਿਵੇਂ ਨੈਕ ਦੀ ਸ਼ੇਪ ਆ, ਉਸ ਤਰੀਕੇ ਆਪਾਂ ਸ਼ੇਪ ਬਣਾ ਲੈਣੀ ਹੈ। ਅੱਜ ਕੱਲ੍ਹ ਬਾਜੂ ਚੱਲਦੀ ਹੈ ਲੂਜ, ਮੂਹਰੀ ਲੂਜ। ਇਸ ਤਰ੍ਹਾਂ ਤੁਹਾਡੇ ਕੋਲ ਵੀ ਕੋਈ ਵੀ ਸੂਟ ਆਵੇ ਤੇ ਤੁਸੀਂ ਵੀਡੀਓ ਦੇਖ ਕੇ ਆਪਣਾ ਲਾਉਣ ਅਟੈਚ ਕਰਨ ਦਾ ਤਰੀਕਾ ਦੇਖ ਕੇ ਆਪਣਾ ਸੂਟ ਪੂਰਾ ਕੰਪਲੀਟ ਕਰ ਸਕਦੇ ਹੋ। ਇਸ ਤਰ੍ਹਾਂ ਵੀਡੀਓ ਵੇਖ ਕੇ ਅੱਗੇ ਸ਼ੇਅਰ ਕਰਨੀ, ਕਮੈਂਟ ਕਰਕੇ ਦੱਸਣਾ ਤੁਹਾਨੂੰ ਇਹ ਤਰੀਕਾ ਕਿਵੇਂ ਲੱਗਿਆ। ਓਕੇ ਜੀ, ਬਾਏ।